ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ HOSHIARPUR NEWS ਦੇ ਨਾਲ ਤੇ ਮੈਂ ਹਾਂ ਤੁਹਾਡਾ ਦੋਸਤ chetan kashyap। ਅੱਜ ਇੱਕ ਵਾਰ ਮੁੜ ਤੋਂ ਗੱਲਬਾਤ ਕਰਾਂਗੇ punjab ਭਰ ਦੇ ਵਿੱਚ ਹੁਸ਼ਿਆਰਪੁਰ ਦੇ ਦੋ ਅਜਿਹੇ ਹਲਕੇ ਜੋ ਕਿ ਨਜਾਇਜ਼ mining ਤੇ ਨਜਾਇਜ਼ ਕ੍ਰੈਸ਼ਰਾਂ ਨੂੰ ਲੈ ਕੇ ਬੇਹੱਦ ਬਦਨਾਮ ਹੋ ਚੁੱਕੇ ਨੇ। ਹਾਲਾਂਕਿ ਸਮੇਂ-ਸਮੇਂ ਤੇ ਅਦਾਰਾ HOSHIARPUR NEWS ਵੱਲੋਂ ਇਹਨਾਂ ਦੋ ਹਲਕਿਆਂ ਦੀ ਆਵਾਜ਼ ਵੀ ਲੋਕਾਂ ਦੀ ਕਚਹਿਰੀ ਦੇ ਵਿੱਚ ਚੁੱਕੀ ਜਾਂਦੀ ਹੈ ਤੇ ਇੱਕ ਵਾਰ ਮੁੜ ਤੋਂ ਸਬੱਬ ਬਣਿਆ ਕਿ ਤੁਹਾਡੇ ਸਾਰਿਆਂ ਦੇ ਸਾਹਮਣੇ ਰੂਬਰੂ ਹੋਈ ਹੈ। ਤਾਂ ਅੱਜ ਗੱਲਬਾਤ ਕਰਾਂਗੇ ਹੁਸ਼ਿਆਰਪੁਰ ਦੇ ਹਲਕਾ ਦਸੂਹਾ ਅਤੇ ਮੁਕੇਰੀਆਂ ਦੀਆਂ ਸੜਕਾਂ ਤੇ ਮੌਤ ਬਣ ਕੇ ਦੌੜਦੇ ਮਾਫੀਏ ਦੇ ਟਿੱਪਰਾਂ ਦੀਆਂ, ਕਿਉਂਕਿ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਬਹੁਤ ਹਲਕਾ ਮੁਕੇਰੀਆਂ ਅਤੇ ਦਸੂਹਾ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਨਜਾਇਜ਼ ਕ੍ਰੈਸ਼ਰ ਆ ਜਿਹੜੇ ਉਹ ਸਥਾਪਿਤ ਹੋ ਚੁੱਕੇ ਨੇ। ਨਜਾਇਜ਼ mining ਦਾ ਬੋਲਬਾਲਾ ਜਿਹੜਾ ਪਿਛਲੇ ਕਈ ਸਾਲਾਂ ਤੋਂ ਇਸ ਇਲਾਕੇ ਦੇ ਵਿੱਚ ਵੱਧ ਫੁੱਲ ਰਿਹਾ। ਜਿਵੇਂ ਕਿ ਅਸੀਂ ਫਿਲਮਾਂ ਦੇ ਵਿੱਚ ਅਕਸਰ ਸੀਨ ਵੇਖਦੇ ਹਾਂ ਕਿ ਗੁੰਡਾਗਰਦੀ ਦੀਆਂ ਹੱਦਾਂ ਪਾਰ ਕੀਤੀਆਂ ਜਾਂਦੀਆਂ ਨੇ, ਨਜਾਇਜ਼ ਕੰਮ ਆ ਜਿਹੜਾ ਉਹ ਧੜੱਲੇ ਦੇ ਨਾਲ ਕੀਤੇ ਜਾਂਦੇ ਨੇ। ਸੋ ਮੈਨੂੰ ਲੱਗਦਾ ਹੈ ਕਿ ਠੀਕ ਇਸੇ ਤਰ੍ਹਾਂ ਦਾ ਵਰਤਾਰਾ ਜਿਹੜਾ ਉਹ ਹੁਸ਼ਿਆਰਪੁਰ ਜ਼ਿਲ੍ਹੇ ਭਰ ਦੇ ਵਿੱਚ ਵੀ ਵੇਖਣ ਨੂੰ ਸਾਹਮਣੇ ਆ ਰਿਹਾ ਹੈ ਤੇ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਕਿਸੇ ਵੀ ਫਿਲਮ ਇੰਡਸਟਰੀ ਦੇ ਵੱਡੇ ਡਾਇਰੈਕਟਰ ਨੂੰ, ਪ੍ਰੋਡਿਊਸਰ ਨੂੰ ਇਸ ਬਾਬਤ ਪਤਾ ਲੱਗੇਗਾ ਤਾਂ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਸ਼ਿਆਰਪੁਰ ਦੇ ਇਹਨਾਂ ਹਾਲਾਤਾਂ ਤੇ ਵੀ ਕੋਈ ਵੱਡੀ ਫਿਲਮ ਬਣ ਸਕਦੀ ਹੈ, ਕਿਉਂਕਿ ਅਕਸਰ ਆਪਾਂ ਵੇਖਦੇ ਹਾਂ ਕਿ ਹੁਸ਼ਿਆਰਪੁਰ ਦਾ ਹਲਕਾ ਦਸੂਹਾ ਅਤੇ ਹਲਕਾ ਮੁਕੇਰੀਆਂ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਦੇ ਸੱਤਾ ਦੇ ਵਿੱਚ ਹੁੰਦਿਆਂ ਹੋਇਆਂ ਨਜਾਇਜ਼ mining ਦੇ ਗੜ੍ਹ ਵਜੋਂ ਪੈਦਾ ਹੋਇਆ ਇਹ ਮਾਫੀਆ ਅੱਜ ਬੇਹੱਦ ਜਵਾਨ ਹੋ ਚੁੱਕਿਆ ਹੈ ਤੇ ਜਵਾਨੀ ਭਰ ਦੇ ਵਿੱਚ ਇਹ ਮਾਫੀਆ ਪੂਰੀ ਤਰ੍ਹਾਂ ਦੇ ਨਾਲ ਸਿਖਰਾਂ ਤੇ ਪਹੁੰਚ ਚੁੱਕਿਆ ਹੈ। ਤੇ ਅੱਜ ਤੱਕ ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਸਰਕਾਰ ਰਹੀ ਹੋਵੇ ਗੱਠਜੋੜ ਵਾਲੀ, ਉਸ ਤੋਂ ਬਾਅਦ ਚਾਹੇ ਕਾਂਗਰਸ ਦੀ ਸਰਕਾਰ ਰਹੀ ਹੋਵੇ ਜਾਂ ਹੁਣ ਝਾੜੂ ਵਾਲਿਆਂ ਦੀ, ਯਾਨੀ ਕਿ ਬਦਲਾਵ ਵਾਲਿਆਂ ਦੀ ਸਰਕਾਰ ਰਹੀ ਹੋਵੇ, ਤਾਂ ਕਿਸੇ ਵੀ ਸਰਕਾਰ ਵੱਲੋਂ ਹੁਣ ਤੱਕ ਇਹਨਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਨਜਾਇਜ਼ ਮਾਫੀਏ ਤੇ ਠੱਲ ਪਾਉਣ ਦੇ ਵਿੱਚ ਕਿਸੇ ਵੀ ਸਰਕਾਰ ਨੂੰ ਕਾਮਯਾਬੀ ਨਹੀਂ ਮਿਲੀ ਹੈ। ਸੋ ਕਾਮਯਾਬੀ ਕਿਉਂ ਨਹੀਂ ਮਿਲੀ ਹੈ ਜਾਂ ਕੀ ਕਾਰਨ ਹੈ ਕਾਮਯਾਬੀ ਹੁਣ ਵਾਲੀ ਸਰਕਾਰ ਨੂੰ ਵੀ ਨਾ ਮਿਲਣ ਦਾ, ਇਹ ਫਿਲਹਾਲ ਜਾਂ ਤਾਂ ਵੱਡੇ ਅਫਸਰ ਦੱਸ ਸਕਦੇ ਨੇ ਜਾਂ ਖੁਦ punjab ਸਰਕਾਰ ਦੇ ਲੋਕਾਂ ਵੱਲੋਂ ਚੁਣੇ ਹੋਏ ਨੁਮਾਇੰਦੇ ਦੱਸ ਸਕਦੇ ਨੇ, ਕਿਉਂਕਿ ਅਕਸਰ ਆਪਾਂ ਵੱਡੀਆਂ ਸਟੇਜਾਂ ਤੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਸਪੀਚ ਨੂੰ ਸੁਣਦੇ ਹਾਂ ਕਿ ਕੋਈ ਵੀ ਕੰਮ ਹੈ ਉਸ ਨੂੰ ਜ਼ਰੂਰ ਪੂਰਾ ਕੀਤਾ ਜਾ ਸਕਦਾ ਹੈ ਜੇਕਰ ਉਸ ਨੂੰ ਕਰਨ ਦੀ ਨੀਅਤ ਹੋਵੇ। ਸੋ ਹੁਣ ਜਿਸ ਤਰ੍ਹਾਂ ਦਾ ਵਰਤਾਰਾ ਆਮ ਆਦਮੀ ਪਾਰਟੀ ਦੇ ਰਾਜ ਵਿੱਚ ਵੀ ਇਹਨਾਂ ਦੋ ਹਲਕਿਆਂ ਦੇ ਵਿੱਚ ਚੱਲ ਰਿਹਾ ਹੈ ਨਜਾਇਜ਼ ਮਾਫੀਏ ਦਾ, ਤਾਂ ਉਸ ਤੋਂ ਆਪਾਂ ਸਹਿਜੇ ਕਹਿ ਸਕਦੇ ਹਾਂ ਕਿ ਹੁਣ ਵਾਲੀ ਸਰਕਾਰ ਦੀ ਨੀਅਤ ਵੀ ਇਸ ਮਾਫੀਏ ਨੂੰ ਲੈ ਕੇ ਕੁਝ ਠੀਕ ਨਹੀਂ ਜਾਪਦੀ ਹੈ, ਕਿਉਂਕਿ ਜੇਕਰ ਸਰਕਾਰ ਦੀ ਨੀਅਤ ਠੀਕ ਹੁੰਦੀ ਤਾਂ ਹੋ ਸਕਦਾ ਸੀ ਕਿ ਦੋ ਸਾਲਾਂ ਦਾ ਇੱਕ ਵੱਡਾ ਰਾਜ ਭੋਗ ਚੁੱਕੀ ਹੈ ਆਮ ਆਦਮੀ ਪਾਰਟੀ, ਤਾਂ ਦੋ ਸਾਲਾਂ ਦੇ ਵਿੱਚ ਇਹ ਗੁੰਡਾਗਰਦੀ, ਇਹ ਨਜਾਇਜ਼ ਮਾਫੀਏ ਤੇ ਲਗਾਮ ਲਗਾਈ ਜਾ ਸਕਦੀ ਸੀ ਜਾਂ ਇਸ ਨੂੰ ਪੂਰੀ ਤਰ੍ਹਾਂ ਦੇ ਨਾਲ ਜੜੋਂ ਪੁੱਟ ਕੇ ਸੁੱਟਿਆ ਜਾ ਸਕਦਾ ਸੀ।
ਸੋ ਗੱਲ ਕਰਦੇ ਹਾਂ ਨਜਾਇਜ਼ ਟਿੱਪਰਾਂ ਦੀ, ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਖਬਰਾਂ ਆਉਂਦੀਆਂ ਨੇ ਕਿ tipper ਨੇ ਫਲਾਣੇ ਗੱਡੀ ਨੂੰ ਟੱਕਰ ਮਾਰ ਦਿੱਤੀ, tipper ਨੇ ਫਲਾਣੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਬਹੁਤ ਸਾਰੇ ਲੋਕ ਮੌਤ ਦੇ ਮੂੰਹ ਵਿੱਚ ਜਾ ਚੁੱਕੇ ਨੇ। ਇੱਥੋਂ ਤੱਕ ਕਿ ਬਹੁਤ ਸਾਰੇ ਨੌਜਵਾਨਾਂ ਨੂੰ ਜਿਹੜਾ ਭਰ ਜਵਾਨੀ ਦੇ ਵਿੱਚ ਆਪਣੇ ਪਰਿਵਾਰਾਂ ਤੋਂ ਦੂਰ ਹੋਣਾ ਪੈ ਚੁੱਕਿਆ, ਆਪਣੀਆਂ ਜਾਨਾਂ ਗਵਾਉਣੀਆਂ ਪੈ ਚੁੱਕੀਆਂ ਨੇ। ਤਾਂ ਵੱਡਾ ਸਵਾਲ ਇਹ ਹੈ ਕਿ ਆਖਰਕਾਰ ਪ੍ਰਸ਼ਾਸਨ ਇਹਨਾਂ ਤੇ ਲਗਾਮ ਕਿਉਂ ਨਹੀਂ ਲਗਾ ਸਕਿਆ, ਕਿਉਂਕਿ ਇਸ ਤਰ੍ਹਾਂ ਤਾਂ ਨਹੀਂ ਹੋ ਸਕਦਾ ਕਿ ਇਹ ਸਾਰਾ ਮਾਮਲਾ ਜਿਹੜਾ ਉਹ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਨਾ ਹੋਵੇ। ਦੋ ਦਿਨ ਪਹਿਲਾਂ ਵੀ ਜਦੋਂ ਮੈਂ ਦਸੂਹਾ ਹਲਕੇ ਦੇ ਪਿੰਡ ਪਲਾੜ ਦੇ ਵਿੱਚ ਨਜਾਇਜ਼ ਕ੍ਰੈਸ਼ਰ ਜੋ ਉੱਥੇ ਸਥਾਪਿਤ ਹੋ ਚੁੱਕੇ ਨੇ ਪਿੰਡਾਂ ਦੇ ਇਰਦ ਗਿਰਦ, ਉਹਨਾਂ ਪਿੰਡਾਂ ਵਾਸੀਆਂ ਦੀ ਜਦੋਂ ਮੈਂ ਇੰਟਰਵਿਊ ਕਰਨ ਲਈ ਗਿਆ ਸੀ ਤਾਂ ਉਹਨਾਂ ਵੱਲੋਂ ਵੀ ਉਸ ਵਕਤ ਵੱਡੇ ਖੁਲਾਸੇ ਕੀਤੇ ਗਏ ਨੇ। ਇੱਥੋਂ ਤੱਕ ਕਿ ਇੱਕ ਪਿੰਡ ਵਾਸੀ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਸਾਡੇ ਪਿੰਡਾਂ ਦੇ ਇਰਦ ਗਿਰਦ ਪਹਿਲਾਂ ਇੱਕ ਕ੍ਰੈਸ਼ਰ ਹੋਇਆ ਕਰਦਾ ਸੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਨਹੀਂ ਸੀ, ਤੇ ਹੁਣ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਹੈ ਤਾਂ ਉਦੋਂ ਤੋਂ ਇਹਨਾਂ ਨਜਾਇਜ਼ ਕ੍ਰੈਸ਼ਰਾਂ ਦੀ ਗਿਣਤੀ ਦੇ ਵਿੱਚ ਵੀ ਅਥਾਹ ਵਾਧਾ ਹੋਇਆ। ਸੋ ਕਿਤੇ ਨਾ ਕਿਤੇ ਇਹ ਗੱਲਾਂ ਵੱਡੀਆਂ ਟਾਂਚ ਕਰਦੀਆਂ ਨੇ, ਸਰਕਾਰ ਨੂੰ ਵੀ ਕਰਨੀਆਂ ਵੀ ਚਾਹੀਦੀਆਂ ਨੇ, ਕਿਉਂਕਿ ਬਦਲਾਵ ਦਾ ਹੋਕਾ ਦੇ ਕੇ ਸੱਤਾ ਦੇ ਵਿੱਚ ਆਈ punjab ਦੀ ਸਰਕਾਰ ਹੁਣ ਲੋਕਾਂ ਨੂੰ ਬਦਲਾਵ ਦੇਣ ਦੇ ਵਿੱਚ ਅਸਫਲ ਨਜ਼ਰ ਆ ਰਹੀ ਹੈ, ਖਾਸ ਕਰ ਦਸੂਹਾ ਹਲਕੇ ਅਤੇ ਮੁਕੇਰੀਆਂ ਹਲਕੇ ਦੇ ਲੋਕਾਂ ਨੂੰ। ਜਦੋਂ ਹੋ ਸਕਦਾ ਕਿ ਤੁਹਾਡੇ ਵੀ ਰਿਸ਼ਤੇਦਾਰ, ਸਕੇ ਸੰਬੰਧੀ, ਦੋਸਤ ਮਿੱਤਰ ਹੋਣਗੇ ਦਸੂਹਾ ਹਲਕੇ ਦੇ ਵਿੱਚ ਜਾਂ ਮੁਕੇਰੀਆਂ ਹਲਕੇ ਦੇ ਵਿੱਚ, ਤਾਂ ਜਦੋਂ ਅਸੀਂ ਉਹਨਾਂ ਰਾਹਾਂ ਤੇ ਸਫ਼ਰ ਕਰਦੇ ਹਾਂ ਤਾਂ ਸਾਨੂੰ ਟਿੱਪਰਾਂ ਦੀਆਂ ਡਾਰਾਂ ਦੀਆਂ ਡਾਰਾਂ ਜਿਹੜੀਆਂ ਉਹ ਆਮ ਹੀ ਵੇਖਣ ਨੂੰ ਮਿਲਦੀਆਂ ਨੇ। ਇੱਥੋਂ ਤੱਕ ਕਿ ਕਈ ਟਿੱਪਰਾਂ ਦੇ ਪਿੱਛੇ ਨੰਬਰ ਪਲੇਟਾਂ ਤੱਕ ਵੀ ਨਹੀਂ ਹੁੰਦੀਆਂ ਨੇ। ਸੋ ਜਿਹੜਾ ਟਿੱਪਰਾਂ ਦਾ ਐਕਚੁਅਲ ਸਾਈਜ਼ ਹੁੰਦਾ ਉਹਨਾਂ ਤੋਂ ਇਲਾਵਾ ਜਿਹੜੇ tipper ਦੇ ਚਾਲਕ ਹੁੰਦੇ ਨੇ ਜਾਂ ਜਿਹੜੇ ਮਾਲਕ ਹੁੰਦੇ ਨੇ, ਜਿਹੜੇ ਮਾਫੀਏ ਦੇ ਨਾਲ ਜੁੜ ਕੇ ਕੰਮ ਕਰਦੇ ਨੇ, ਨਜਾਇਜ਼ mining ਦਾ, ਨਜਾਇਜ਼ ਰੇਤਾ ਦਾ, ਨਜਾਇਜ਼ ਕ੍ਰੈਸ਼ਰਾਂ ਦਾ, ਰੇਤਾ ਬਜਰੀ ਢੋਂਦੇ ਨੇ, ਤਾਂ ਉਹਨਾਂ ਵੱਲੋਂ ਟਿੱਪਰਾਂ ਦੀ ਜਿਹੜੀ ਉਚਾਈ ਹੁੰਦੀ ਹੈ ਉਹਨਾਂ ਨੂੰ ਬਿਲਡਿੰਗ ਕਰਾ ਕੇ ਹੋਰ ਵੀ ਉੱਚਾ ਕਰਵਾਇਆ ਹੁੰਦਾ ਹੈ। ਆਮ ਤੌਰ ਤੇ ਆਪਾਂ ਇਹਨਾਂ ਚੀਜ਼ਾਂ ਨੂੰ ਵੇਖ ਸਕਦੇ ਹਾਂ, ਮਾਪ ਸਕਦੇ ਹਾਂ। ਸੋ ਇਸ ਬਾਬਤ ਮੇਰੀ ਹੁਸ਼ਿਆਰਪੁਰ ਤੋਂ ਆਰਟੀਏ ਯਾਨੀ ਕਿ ਪ੍ਰਸ਼ਾਸਨਿਕ ransport ਦੇ ਅਧਿਕਾਰੀ ਰਵਿੰਦਰ ਸਿੰਘ ਗਿੱਲ ਹੁਣਾਂ ਦੇ ਨਾਲ ਵੀ ਗੱਲਬਾਤ ਹੋਈ ਹੈ। ਉਹਨਾਂ ਵੱਲੋਂ ਕੀ ਜਵਾਬ ਦਿੱਤਾ ਗਿਆ ਉਹ ਵੀ ਤੁਹਾਡੇ ਸਾਹਮਣੇ ਪੇਸ਼ ਕਰਾਂਗੇ, ਪਰੰਤੂ ਉਸ ਤੋਂ ਪਹਿਲਾਂ ਆਪਾਂ ਇੱਕ ਥੋੜ੍ਹੀ ਜਿਹੀ ਝਾਤ ਹੋਰ ਮਾਰ ਲਈਏ ਇਸ ਦੁਰਦਸ਼ਾ ਤੇ ਜੋ ਇਹਨਾਂ ਦੋ ਹਲਕਿਆਂ ਦੀ ਬਣੀ ਹੋਈ ਹੈ। ਜਦੋਂ ਆਪਾਂ ਮੁਕੇਰੀਆਂ ਤੋਂ ਤਲਵਾੜਾ ਵੱਲ ਨੂੰ ਜਾਂਦੇ ਹਾਂ ਤਾਂ ਹਾਜੀਪੁਰ ਆਉਂਦਾ ਹੈ, ਹਾਜੀਪੁਰ ਨੂੰ ਕ੍ਰਾਸ ਕਰਦੇ ਹਾਂ ਸਾਰੀ ਅੱਡਾ ਝੀਰ ਦੀ ਖੋਈ ਆਉਂਦਾ ਹੈ। ਝੀਰ ਦੀ ਖੋਈ ਤਲਵਾੜਾ ਸਾਈਡ ਨੂੰ ਜਾਂਦਿਆਂ ਖੱਬੇ ਹੱਥ ਨੂੰ ਇੱਕ ਰਾਹ ਮੁੜਦਾ ਹੈ ਸ਼ਾਹ ਨਹਿਰ ਵੱਲ, ਜਿੱਥੇ ਕਿ ਇੱਕ ਬੇਹੱਦ ਪ੍ਰਸਿੱਧ ਥਾਂ ਵੀ ਮੌਜੂਦ ਹੈ ਜਿਸ ਨੂੰ ਕਿ ਜੰਨਤ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਬਹੁਤ ਸਾਰੇ ਲੋਕ ਉੱਥੇ ਫੰਕਸ਼ਨ ਕਰਨ ਦੇ ਲਈ ਆਉਂਦੇ ਨੇ। ਤਾਂ ਉੱਥੋਂ ਅੱਜ ਤੋਂ ਮੈਂ ਦੋ ਸਾਲ ਪਹਿਲਾਂ ਖਬਰ ਕਰਨ ਗਿਆ ਸੀ ਤਾਂ ਉਸ ਵਕਤ ਉਸ ਨਹਿਰ ਤੇ ਬੋਰਡ ਲੱਗਾ ਹੋਇਆ ਸੀ ਕਿ ਇੱਥੋਂ ਭਾਰੀ ਵਾਹਨਾਂ ਦਾ ਲੰਘਣਾ ਜਿਹੜਾ ਉਹ ਕਾਨੂੰਨੀ ਅਪਰਾਧ ਹੈ, ਬਲਕਿ ਮਨਾਹੀ ਹੈ, ਨਹੀਂ ਲੰਘ ਸਕਦੇ ਨੇ। ਪਰੰਤੂ ਠੀਕ ਉਹ ਨਹਿਰ ਦੇ ਕੰਢੇ ਕੰਢੇ ਨਜਾਇਜ਼ mining ਦਾ ਧੰਦਾ ਹੈ ਜਾਂ ਜਾਇਜ਼ mining ਵੀ ਹੋ ਸਕਦੀ ਹੈ, ਉਹ ਧੜੱਲੇ ਦੇ ਨਾਲ ਜਾਰੀ ਹੈ। ਪਰੰਤੂ ਜਿਹੜੇ ਪ੍ਰਸ਼ਾਸਨ ਦੇ ਜਾਂ ਸਰਕਾਰ ਦੇ ਹੁਕਮ ਨੇ ਕਿ ਨਹਿਰ ਸ਼ਾਹ ਨਹਿਰ ਤੋਂ ਇਹ ਭਾਰੀ ਵਾਹਨ ਜਿਹੜੇ ਉਹ ਨਹੀਂ ਗੁਜ਼ਰ ਸਕਦੇ ਨੇ, ਉਹ ਰੋਜ਼ਾਨਾ ਦੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗੁਜ਼ਰਦੇ ਹੋਣਗੇ। ਸੋ ਠੀਕ ਜਦੋਂ ਅੱਡਾ ਝੀਰ ਦੀ ਖੋਈ ਤੋਂ ਉਸ ਮਾਰਗ ਤੋਂ ਆਪਾਂ ਮੇਨ ਮੁੱਖ ਸੜਕ ਤੇ ਆਉਂਦੇ ਹਾਂ, ਇਹ ਮੁਕੇਰੀਆਂ ਵੱਲ ਨੂੰ ਜਦੋਂ ਆਉਂਦੇ ਹਾਂ ਤਾਂ ਕੁਝ ਹੀ ਦੂਰੀ ਤੇ ਪੈਟਰੋਲ ਪੰਪ ਦੇ ਨਜ਼ਦੀਕ ਇੱਕ ਢਾਬਾ ਮੌਜੂਦ ਹੈ। ਤਾਂ ਢਾਬੇ ਦੇ ਬਾਹਰ ਹਰ ਵਕਤ ਸੈਂਕੜਿਆਂ ਦੀ ਗਿਣਤੀ ਦੇ ਵਿੱਚ, ਖਾਸ ਕਰ ਸ਼ਾਮ ਦੇ ਵਕਤ ਜਦੋਂ ਚਾਰ ਜਾਂ ਪੰਜ ਵਜੇ ਤੋਂ ਵਜੇ ਤੋਂ ਬਾਅਦ ਦਾ ਵਕਤ ਹੁੰਦਾ, ਤਾਂ ਉੱਥੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਉਹ tipper ਖੜੇ ਹੁੰਦੇ ਨੇ। ਪਤਾ ਨਹੀਂ ਉੱਥੇ ਕੋਈ ਪਰਚੀ ਕੱਟੀ ਜਾਂਦੀ ਹੈ ਜਾਂ ਉੱਥੇ ਕੀ ਮਜਬੂਰੀ ਹੈ ਇਹਨਾਂ ਟਿੱਪਰਾਂ ਚਾਲਕਾਂ ਦੀ, ਉਹਨਾਂ ਨੂੰ ਹਾਜ਼ਰੀ ਲਗਵਾਉਣੀ ਪੈਂਦੀ ਹੈ ਉਸ ਥਾਂ ਤੇ, ਜਾਂ ਕੋਈ ਉੱਥੇ ਕੋਈ ਸਪੈਸ਼ਲ ਟੀਮ ਬੈਠੀ ਹੋਈ ਹੈ। ਤਾਂ ਉੱਥੇ ਸੜਕ ਦੇ ਦੋਹਾਂ ਪਾਸਿਆਂ ਤੇ ਜਿਹੜੇ ਟਿੱਪਰਾਂ ਦੀਆਂ ਅਥਾਹ ਗਿਣਤੀ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ tipper ਖੜੇ ਆਮ ਹੀ ਵੇਖੇ ਜਾ ਸਕਦੇ ਨੇ, ਜੋ ਕਿ ਵੱਡੇ ਸੜਕੀ ਹਾਦਸਿਆਂ ਦਾ ਵੀ ਕਾਰਨ ਬਣਦੇ ਨੇ। ਕਿਉਂਕਿ ਇੱਕ ਤਾਂ ਮੁਕੇਰੀਆਂ ਤੋਂ ਤਲਵਾੜਾ ਜਾਂਦਿਆਂ ਨੂੰ road ਦੀ ਜਿਹੜੀ ਹਾਲਤ ਹੈ ਉਹ ਬੇਹੱਦ ਖਸਤਾ ਹੋ ਚੁੱਕੀ ਹੈ। road ਤੇ ਜਿਹੜੇ ਉਹ ਖੱਡੇ ਸਾਨੂੰ ਉਹ ਥਾਂ ਥਾਂ ਤੇ ਨਜ਼ਰੀ ਪੈਣਗੇ, ਕਿਉਂਕਿ ਰੋਜ਼ਾਨਾ ਦੀ ਗਿਣਤੀ ਦੇ ਵਿੱਚ, ਜਿਵੇਂ ਕਿ ਪਹਿਲਾਂ ਵੀ ਦੱਸਿਆ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ tipper ਉੱਥੋਂ ਗੁਜ਼ਰਦੇ ਨੇ, ਵੱਡਾ ਭਾਰ ਝੱਲਦੀਆਂ ਨੇ ਉਹ ਸੜਕਾਂ। ਤਾਂ ਸੜਕ ਦੀ ਹਾਲਤ ਵੀ ਜਿੱਥੇ ਖਸਤਾ ਹੋਣੀ ਸ਼ੁਰੂ ਹੋ ਚੁੱਕੀ ਹੈ, ਤਾਂ ਉਸ ਤੋਂ ਇਲਾਵਾ ਸੜਕਾਂ ਦੇ ਦੋਹਾਂ ਪਾਸਿਆਂ ਤੇ ਖੜੇ ਇਹ tipper ਸੜਕੀ ਹਾਦਸਿਆਂ ਨੂੰ ਵੀ ਸੱਦਾ ਦਿੰਦੇ ਨੇ। ਤਸਵੀਰਾਂ ਵੀ ਨਾਲ ਦੇ ਨਾਲ ਤੁਸੀਂ ਮੇਰੀ ਬੈਕ ਸਕਰੀਨ ਤੇ ਵੇਖ ਸਕਦੇ ਹੋ। ਤਾਂ ਹੁਣ ਇਹ ਹੁਸ਼ਿਆਰਪੁਰ ਤੋਂ ਆਰਟੀਏ ਅਧਿਕਾਰੀ ਰਵਿੰਦਰ ਸਿੰਘ ਗਿੱਲ ਹੋਰਾਂ ਵੱਲੋਂ ਕੀ ਜਵਾਬ ਦਿੱਤਾ ਗਿਆ ਜਦੋਂ ਇਸ ਬਾਬਤ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਕਿ ਭਾਈ ਸਾਹਿਬ, ਟਿੱਪਰਾਂ ਨੂੰ ਢੱਕਿਆ ਨਹੀਂ ਜਾਂਦਾ ਜਿਹੜੇ ਰੇਤਾ ਬਜਰੀ ਦੇ ਨਾਲ ਜਾਂਦੇ ਨੇ ਜਾਂ ਮਿੱਟੀ ਦੇ ਨਾਲ ਲੱਦੇ ਹੋਏ ਜਾਂਦੇ ਨੇ, ਟਿੱਪਰਾਂ ਦੀ ਉਚਾਈ ਦੇ ਵਿੱਚ ਵਾਧਾ ਕਿਉਂ ਹੋਇਆ, ਜਾਂ ਜਿਹੜੇ ਇਸ ਤਰ੍ਹਾਂ ਨਜਾਇਜ਼ tipper ਉੱਥੇ ਚੱਲ ਰਹੇ ਨੇ ਬਿਨਾਂ ਨੰਬਰ ਪਲੇਟਾਂ ਤੋਂ, ਉਹਨਾਂ ਤੇ ਕੀ ਕਾਰਵਾਈ ਕੀਤੀ ਗਈ ਹੈ। ਸੋ ਇਸ ਬਾਬਤ ਜਦੋਂ ਮੇਰੇ ਨਾਲ ਟਰਾਂਸਪੋਰਟ ਅਧਿਕਾਰੀ ਆਰਟੀਏ ਦੇ ਨਾਲ ਰਵਿੰਦਰ ਸਿੰਘ ਗਿੱਲ ਹੋਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਵੱਲੋਂ ਕੀ ਜਵਾਬ ਦਿੱਤਾ ਗਿਆ ਕਿ ਹਫ਼ਤੇ ਦੇ ਵਿੱਚ ਆਰਟੀਏ ਵਿਭਾਗ ਹੈ ਜਿਹੜਾ ਉਹ ਮੁਕੇਰੀਆਂ ਦਸੂਹੇ ਹਲਕੇ ਦੇ ਵਿੱਚ ਜਾਂਦਾ ਜਾਂਦਾ ਹੈ, ਤਾਂ ਜਿਨ੍ਹਾਂ ਟਿੱਪਰਾਂ ਦੇ ਚਾਲਕਾਂ ਵੱਲੋਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ ਨੇ, ਉਹਨਾਂ ਤੇ ਨਕੇਲ ਵੀ ਕੱਸੀ ਜਾਂਦੀ ਹੈ, ਮੋਟੇ ਜੁਰਮਾਨੇ ਵੀ ਕੀਤੇ ਜਾਂਦੇ ਨੇ, ਇੱਥੋਂ ਤੱਕ ਕਿ tipper, ਬਹੁਤ ਸਾਰੇ tipper ਉਹਨਾਂ ਵੱਲੋਂ ਇੰਪਾਊਂਡ ਵੀ ਕੀਤੇ ਗਏ ਨੇ। ਵੱਡਾ ਸਵਾਲ ਇਹ ਹੈ ਕਿ ਵੱਡੇ ਜੁਰਮਾਨੇ ਕਰਨ ਦੇ ਬਾਵਜੂਦ, ਵੱਡੀਆਂ ਕਾਰਵਾਈਆਂ ਕਰਨ ਦੇ ਬਾਵਜੂਦ, ਇਹਨਾਂ ਟਿੱਪਰਾਂ ਨੂੰ ਇੰਪਾਊਂਡ ਕਰਨ ਦੇ ਬਾਵਜੂਦ ਕਿ ਆਖਰਕਾਰ ਉਹਨਾਂ ਟਿੱਪਰਾਂ ਦੇ ਚਾਲਕਾਂ ਦੇ ਜਾਂ ਮਾਲਕਾਂ ਦੇ ਕੰਨ ਤੇ ਕੋਈ ਜੂੰ ਤੱਕ ਸਰਕਦੀ ਨਜ਼ਰ ਕਿਉਂ ਨਹੀਂ ਆ ਰਹੀ ਹੈ। ਤਸਵੀਰਾਂ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਬਹੁਤ ਸਾਰੇ tipper ਅਜਿਹੇ ਲੰਘ ਰਹੇ ਹੋਣਗੇ ਜਿਨ੍ਹਾਂ ਵੱਲੋਂ tipper ਮਾਲ ਉਹਨਾਂ ਦੇ ਵਿੱਚ ਲੱਦਿਆ ਹੋਇਆ, ਚਾਹੇ ਉਹ ਰੇਤਾ ਹੈ, ਚਾਹੇ ਬਜਰੀ ਹੈ, ਚਾਹੇ ਮਿੱਟੀ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਸਮਾਨ ਉਹਨਾਂ ਵੱਲੋਂ ਇਹਨਾਂ ਟਿੱਪਰਾਂ ਦੇ ਵਿੱਚ ਲੱਦਿਆ ਹੋਇਆ, ਪਰੰਤੂ tipper ਉਹ ਢਕੇ ਹੋਏ ਨਹੀਂ ਨੇ। ਸੋ ਉਹਨਾਂ ਵੱਲੋਂ ਦੱਸਿਆ ਗਿਆ ਕਿ ਹਫ਼ਤੇ ਦੇ ਵਿੱਚ ਉਹ ਦੋ ਵਾਰ ਉਸ ਥਾਂ ਤੇ ਗੇੜਾ ਮਾਰਨ ਜਾਂਦੇ ਨੇ। ਮੁਕੇਰੀਆਂ ਹਲਕੇ ਦੇ ਵਿੱਚ, ਦਸੂਹਾ ਹਲਕੇ ਦੇ ਵਿੱਚ ਸਕੂਲੀ ਵਾਹਨਾਂ ਦੀ ਵੀ ਉਹਨਾਂ ਵੱਲੋਂ ਚੈਕਿੰਗ ਕੀਤੀ ਜਾਂਦੀ ਹੈ ਤੇ ਟਿੱਪਰਾਂ ਦੀ ਵੀ ਚੈਕਿੰਗ ਕੀਤੀ ਜਾਂਦੀ ਹੈ। ਤੇ ਇੱਕ ਵੱਡੀ ਗੱਲ ਉਹਨਾਂ ਵੱਲੋਂ ਜਿਹੜੀ ਕਹੀ ਗਈ ਹੈ ਅਫਸਰ ਸਾਹਿਬਾਨ ਵੱਲੋਂ ਕਿ ਜਦੋਂ ਉਹ ਇੱਕਾ ਦੁੱਕਾ ਟਿੱਪਰਾਂ ਨੂੰ ਫੜ ਕੇ ਕਾਰਵਾਈਆਂ ਕਰਦੇ ਨੇ ਤਾਂ ਅੱਗੇ ਤੋਂ ਅੱਗੇ ਉਹਨਾਂ ਟਿੱਪਰਾਂ ਦੇ ਚਾਲਕਾਂ ਵੱਲੋਂ ਜਾਂ ਮਾਲਕਾਂ ਵੱਲੋਂ ਫੋਨ ਤੇ ਸੂਚਨਾ ਦੇ ਦਿੱਤੀ ਜਾਂਦੀ ਹੈ ਆਪਣੇ ਬਾਕੀ ਸਾਥੀਆਂ ਨੂੰ ਕਿ ਭਾਈ ਪ੍ਰਸ਼ਾਸਨ ਪਹੁੰਚ ਚੁੱਕਿਆ, ਜਿਸ ਤੋਂ ਬਾਅਦ ਟਿੱਪਰਾਂ ਦੇ ਜਿਹੜੇ ਉਹ ਚਾਲਕ ਨੇ ਗੱਡੀਆਂ ਨੂੰ ਬੰਦ ਕਰਕੇ, ਉਹਨਾਂ ਨੂੰ ਲੌਕ ਕਰਕੇ ਖੁਦ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਸੋ ਪ੍ਰਸ਼ਾਸਨ ਲਈ ਵੀ ਇੱਕ ਵੱਡਾ ਚੈਲੰਜ ਹੈ ਕਿ ਪ੍ਰਸ਼ਾਸਨ ਦੇ ਵਿੱਚ ਇੰਨੀ ਸੁਰਤ ਨਹੀਂ ਹੈ ਕਿ ਉਹਨਾਂ ਟਿੱਪਰਾਂ ਨੂੰ, ਟਿੱਪਰਾਂ ਦੇ ਚਾਲਕਾਂ ਨੂੰ ਲੱਭ ਕੇ ਕਾਰਵਾਈ ਕੀਤੀ ਜਾ ਸਕੇ, ਕਿਉਂਕਿ ਪ੍ਰਸ਼ਾਸਨ ਹੈ, ਸਰਕਾਰਾਂ, ਇਹਨਾਂ ਦੇ ਹੱਥ ਦੇ ਵਿੱਚ ਹਰ ਇੱਕ ਤਰ੍ਹਾਂ ਦੀ ਜਾਣਕਾਰੀ ਹੁੰਦੀ ਹੈ, ਹਰ ਇੱਕ ਤਰ੍ਹਾਂ ਦਾ ਅਮਲਾ ਹੁੰਦਾ ਹੈ, ਚਾਹੇ ਇਹ ਤਾਂ ਪਤਾਲ ਦੇ ਵਿੱਚੋਂ ਬੰਦਾ ਕੱਢ ਕੇ ਲਿਆ ਸਕਦੇ ਨੇ। ਤਾਂ ਜਿਹੜੇ tipper ਚਾਲਕ ਆਪਣੀਆਂ ਗੱਡੀਆਂ ਨੂੰ ਲੋਕ ਕਰਕੇ ਮੌਕੇ ਤੋਂ ਭੱਜ ਜਾਂਦੇ ਨੇ, ਤਾਂ ਉਹਨਾਂ ਨੂੰ ਇਹ ਕਿਉਂ ਨਹੀਂ ਕਾਬੂ ਕਰ ਪਾਉਂਦੇ? ਇਹ ਵੀ ਇੱਕ ਵੱਡਾ ਸਵਾਲ ਹੈ। ਸੋ ਗੱਲਾਂ ਹੋਰ ਵੀ ਉਹਨਾਂ ਮੇਰੇ ਵੱਲੋਂ ਉਹਨਾਂ ਨੂੰ ਬਹੁਤ ਸਾਰੀਆਂ ਪੁੱਛੀਆਂ ਗਈਆਂ ਨੇ ਕਿ ਇਹਨਾਂ ਦਾ ਕੋਈ ਸਮਾਂ ਨਿਰਧਾਰਤ ਕਿਉਂ ਨਹੀਂ ਕੀਤਾ ਜਾਂਦਾ, ਤਾਂ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਇਹ ਸਮਾਂ ਜਿਹੜਾ, ਜਿਵੇਂ ਕਿ ਗੜਸ਼ੰਕਰ ਦੇ ਵਿੱਚ ਵੀ ਇਹ tipper ਚੱਲਦੇ ਨੇ, ਚਾਹੇ mining ਨੂੰ ਲੈ ਕੇ, ਕ੍ਰੈਸ਼ਰ ਨੂੰ ਲੈ ਕੇ, ਤਾਂ ਉਹਨਾਂ ਦੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਸਮਾਂ ਜਿਹੜਾ ਸਮਾਂ ਬੰਦ ਕਰ ਦਿੱਤਾ ਗਿਆ ਹੈ, ਕਿ ਸਮਾਂ ਉਹਨਾਂ ਦਾ ਸਮਾਂ ਜਿਹੜਾ ਉਹ ਤੈਅ ਕਰ ਦਿੱਤਾ ਗਿਆ ਕਿ ਇੰਨੇ ਵਜੇ ਤੋਂ ਲੈ ਕੇ ਇੰਨੇ ਵਜੇ ਤੱਕ tipper ਇੱਥੋਂ ਸ਼ਹਿਰ ਦੇ ਵਿੱਚੋਂ ਲੰਘਿਆ ਕਰਨਗੇ, ਇਹਨਾਂ ਸੜਕਾਂ ਤੋਂ ਲੰਘਿਆ ਕਰਨਗੇ, ਕਿਉਂਕਿ ਗੜਸ਼ੰਕਰ ਦੇ ਵਿੱਚ ਵੀ ਦਿਨ ਪ੍ਰਤੀ ਦਿਨ ਇਹਨਾਂ ਟਿੱਪਰਾਂ ਦੇ ਕਾਰਨ ਸੜਕੀ ਹਾਦਸਿਆਂ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਸੀ। ਤਾਂ ਮੁਕੇਰੀਆਂ ਜਾਂ ਦਸੂਆਂ ਦੇ ਵਿੱਚ ਇਹ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਤਾਂ ਉਹਨਾਂ ਦਾ ਕਹਿਣਾ ਕਿ ਇਹ ਜਿਹੜਾ ਉੱਥੋਂ ਦਾ ਲੋਕਲ ਪ੍ਰਸ਼ਾਸਨ ਹੈ, ਚਾਹੇ ਉਹ ਨਗਰ ਕੌਂਸਲ ਹੈ, ਚਾਹੇ ਉਹ ਮਿਊਨਿਸਪਲ ਕਾਰਪੋਰੇਸ਼ਨ ਹੈ ਜਾਂ ਨਗਰ ਕੌਂਸਲ ਹੈ, ਜਿਸ ਤਰ੍ਹਾਂ ਜਾਂ ਪੰਚਾਇਤ ਘਰ ਹੈ, ਕਿ ਉਹਨਾਂ ਵੱਲੋਂ ਇਹ ਫੈਸਲੇ ਜਿਹੜੇ ਆਪਣੇ ਪੱਧਰ ਤੇ ਲੈਣੇ ਹੁੰਦੇ ਨੇ। ਪਰੰਤੂ ਵੱਡਾ ਸਵਾਲ ਇਹ ਹੈ ਕਿ ਇਹਨਾਂ ਪਿੰਡਾਂ ਦੇ ਵਿੱਚ ਲਗਾਤਾਰ ਨਜਾਇਜ਼ mining, ਨਜਾਇਜ਼ ਕ੍ਰੈਸ਼ਰ ਤੇ ਮਾਫੀਆ ਦੇ ਵਿੱਚ ਹੋ ਰਹੇ ਅਥਾਹ ਵਾਧੇ ਲਈ ਆਖਰਕਾਰ ਜ਼ਿੰਮੇਵਾਰ ਕੌਣ ਹੈ? ਕਿ ਪ੍ਰਸ਼ਾਸਨ ਜਾਂ ਸਰਕਾਰ ਸਿਰਫ ਤੇ ਸਿਰਫ ਫੋਕੀ ਬਿਆਨਬਾਜ਼ੀ ਹੀ ਦਾਗ ਰਿਹਾ ਹੈ? ਕਿ ਲੋਕਾਂ ਨੂੰ ਆਖਰਕਾਰ ਇਹਨਾਂ ਤੋਂ ਨਿਜਾਤ ਕਦੋਂ ਮਿਲੇਗੀ? ਕਦੋਂ ਹੁਸ਼ਿਆਰਪੁਰ ਦੇ ਇਹਨਾਂ ਦੋ ਹਲਕਿਆਂ ਤੇ ਜੋ ਕਲੰਕ ਲੱਗਿਆ ਹੋਇਆ ਹੈ, ਜੋ ਨਜਾਇਜ਼ mining ਦਾ ਧੱਬਾ ਲੱਗਿਆ ਹੋਇਆ ਹੈ, ਨਜਾਇਜ਼ ਕ੍ਰੈਸ਼ਰਾਂ ਦਾ ਧੱਬਾ ਲੱਗਿਆ ਹੋਇਆ ਹੈ ਜਾਂ ਬਦਨਾਮ ਹੋ ਚੁੱਕੇ ਨੇ ਹੁਸ਼ਿਆਰਪੁਰ ਦੇ ਇਹ ਦੋ ਹਲਕੇ, ਆਖਰਕਾਰ ਕਦੋਂ ਇਹਨਾਂ ਤੋਂ ਇਹ ਕਲੰਕ ਹਟੇਗਾ ਜਾਂ ਕਦੋਂ ਲੋਕਾਂ ਨੂੰ ਮਾਫੀਏ ਤੋਂ ਰਾਹਤ ਮਿਲੇਗੀ?